ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਗ ਤਾਂ ਤੁਹਾਨੂੰ ਤਿੰਨ ਵਿਖਾਉਣੀ ਸੀ, ਇੱਕ ਉੱਧਰ ਖੜੀ ਹੈ ਬਿਲਕੁਲ ਛੋਟੇ ਭਾਅ ਦੀ, ਜਮਾਂ ਤੋਕੜਾਂ ਵਾਲਾ ਭਾਅ ਹੀ ਹੈ, ਸਸਤੇ ਮੁੱਲ ਦੀ ਸੂਈ ਸਵਾਈ ਵੈੜ, ਤੇ ਦੋ ਵੈੜਾਂ ਤੁਹਾਨੂੰ ਇੱਧਰ ਵਿਖਾਉਣੀਆਂ ਸੀ, ਪਰ ਆਹ ਵੈੜ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਹੈ। ਦਰਮਿਆਨੀ ਹਾਈਟ ਦੀ ਜਰਸੀ ਹੈ, ਇਹ ਸੇਲ ਹੋ ਗਈ ਹੈ, ਤੇ ਆਹ ਜਿਹੜੀ ਨਾਲ ਵੱਡੀ ਜਰਸੀ ਖੜੀ ਹੈ, ਇਹ ਇਸ ਟਾਈਮ ਸੇਲ ਲਈ ਅਵੇਲੇਬਲ ਹੈ। ਇਹ ਦੋ ਵੈੜਾਂ ਸੇਲ ਹੈ, ਇਹ ਗੱਭਣ ਵੱਛੀ ਹੈ ਟੌਪ ਦੀ ਜਰਸੀ ਤੇ ਇੱਕ ਸੂਈ ਸਵਾਈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਨਾਮ ਤੇ ਦੱਸੋ,
ਨਾਮ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ ਬਾਈ?
ਇਹਦਾ ਦੂਜਾ ਸੂਆ ਸੂਣਾ ਵੀਰੇ।
ਕਿੰਨੇ ਕੁ ਦਿਨ ਲੈ ਜੂ?
ਦਿਨ ਇਹਦੇ ਪੰਜ ਜਾਂ ਛੇ ਦਿਨ ਮਸਾਂ ਲਊਗੀ। ਤੇ ਪਹਿਲੇ ਸੂਏ ਦਾ ਮਾਲਕਾਂ ਦੱਸਣ ਮੁਤਾਬਕ ਵੀਹ ਕਿਲੋ ਪਾਇਆ ਹੋਇਆ ਦਾ ਦੁੱਧ, ਐਤਕੀ ਮੇਰਾ ਵੀ ਬਾਈ ਤੇਈ ਲੀਟਰ ਦੀ ਆਸ ਹੈਗੀ, ਉਹ ਕੱਢੂਗੀ।
ਠੀਕ ਹੈ ਜੀ। ਜਾਇਜ਼ ਜਿਹਾ ਮੁੱਲ
ਜਾਇਜ਼ ਜਮਾਂ ਤੇਰਾ ਪਝੱਤਰ ਹਜ਼ਾਰ ਰੁਪਈਆ।
ਕੱਢੀ ਬਾ।
ਹਾਂਜੀ।
ਆ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਟੌਪ ਦੀ ਪੰਜਾਬ ਵਾਲੀ ਜਰਸੀ, ਫੁੱਲ ਵੱਡਾ ਕੱਦ ਕਾਠ ਹੈ, ਐਚ ਐਫ ਵਹਿੜਾਂ ਜਿੱਡੀ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਪੂਰੇ ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਹਵਾਨਾ ਕਰਮ ਵਾਲੀ ਨੇ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਪੰਜ ਛੇ ਦਿਨ ਬਾਈ ਦਸ ਦਾ ਲੈ ਜੂਗੀ।
ਬਾਕੀ ਸੀਲ ਤਾਂ ਬਹੁਤ ਆਇਆ ਹੈ, ਜਿੱਥੇ ਮਰਜ਼ੀ ਦੇ।
ਸੀਲ ਸਾਊ ਬਹੁਤ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਵੀਰ ਕਹਿੰਦਾ ਅਗਲਾ ਚਵਾਈ ਕਰ ਲੇ। ਵੀਹ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ, ਬਾਈ ਤੇਈ ਕਿਲੋ ਦੁੱਧ ਪਿਆ ਜੂ। ਬਾਕੀ ਐਡੀ ਵੈੜ ਜੇ ਬਾਈ ਤੇਈ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਥਣਾਂ ਦੀ ਸਾਫ ਸੁਥਰੀ ਆ, ਹਜੇ ਪੰਜ ਛੇ ਦਿਨ ਲੈ ਜਾਣੇ, ਸਾਈਡਾਂ 'ਚ ਵਲ ਢਿੱਲ ਕਾਫੀ ਬਾਕੀ ਆ। ਪੰਜਾਂ ਛੇਆਂ ਦਿਨਾਂ ਤੇ ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂ ਕਰਮ ਵਾਲੀ। ਗੱਲੀ ਕੱਚੀ ਕੱਚੀ ਆ, ਪੰਜ ਛੇ ਦਿਨ, ਤੇ ਪ੍ਰਾਈਜ਼ ਵੀ ਜਾਇਜ਼ ਹੀ ਆ, ਪਝੱਤਰ ਹਜ਼ਾਰ।
ਤਿਆਰ ਵੀਰੇ ਹੁੰਦੀ ਅੱਸੀ ਪਚਾਸੀ ਹਜ਼ਾਰ ਦੀ ਤਿਆਰ।
ਹੂੰ ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਨ ਤਾਨ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦੂੰ ਜਾ ਕੇ। ਬਹੁਤ ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਹੈ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚਾਹੀਆਂ। ਲੈ ਚਲੀਏ ਬਾਈ, ਪਝੱਤਰ ਹਜ਼ਾਰ ਮੁੱਲ, ਮਾਨ ਤਾਨ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਦੂਜੇ ਸੂਏ ਵੱਛੀ ਸੂੰਦੀ ਆ।
ਗਰਮੀ ਗੁਰਮੀ ਬਾਈ ਕਹਿੰਦਾ ਭੋਰਾ ਨਹੀਂ ਮਨਾਉਂਦੀ। ਬਾਕੀ ਇਹਨਾਂ ਦਾ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ ਜੀ ਵੀ ਵੱਧ ਰਹਿੰਦੀਆਂ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਵੀਰੇ ਆਹ ਦਾ ਬੱਚਾ ਖੜਾ, ਇਹ ਸੂਈ ਹੋਈ ਆ। ਮਾਲਕਾਂ ਨੇ ਤਾਂ ਮਹੀਨੇ ਕੁ ਦੀ ਦੱਸਿਆ, ਕੋਈ ਮਹੀਨੇ ਦੀ ਮੰਨ ਲਏ, ਕੋਈ ਸਵਾ ਮਹੀਨੇ ਦਾ।
ਠੀਕ ਹੈ,
ਦੁੱਧ ਇਹਦੇ ਥੱਲੇ ਅੱਠ ਕਿਲੋ ਆ।
ਚੋ ਕੇ ਲੈ ਜੇ ਅਗਲਾ।
ਹਾਂਜੀ, ਅਗਲਾ ਚੋ ਕੇ ਲੈ ਜੇ। ਉਹ ਸੀਲ ਠੰਡੀ ਆ ਬਥੇਰੀ ਵਾਲਾ।
ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ।
ਕੋਈ ਐ ਨਹੀਂ
ਅੱਠ ਕਿਲੋ ਦੁੱਧ ਹੈ।
ਕੋਈ ਐ ਨਹੀਂ ਵੀ ਲੱਤਾਂ ਮਾਰਨ ਵਾਲੀ ਆ।
ਜਾਇਜ਼ ਜਿਹਾ ਮੁੱਲ ਇਹਦਾ ਵੀ, ਲੈਣ ਦੇਣ ਵਾਲੀ ਬਸ
ਲੈ ਮੈਂ ਤੇਈ ਹਜ਼ਾਰ ਰੁਪਏ ਦੇ ਦਿਆਂਗੇ ਆਪਾਂ।
ਤੇਈ ਹਜ਼ਾਰ ਦੀ ਦੇ ਦੇਣੀ ਆ। ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਬੇਫਿਕਰ ਹੋ ਕੇ ਆ ਜੇ। ਅੱਠ ਕਿਲੋ ਦੁੱਧ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਨਾ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਨੌ ਵੱਜ ਕੇ ਬਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ। ਮਾਰਨਿੰਗ ਦੇ ਟਾਈਮ ਦਸ ਵਜੇ ਚ ਅਜੇ ਅੱਠ ਮਿੰਟ ਪਏ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਆ ਜਾ।
ਥਣ ਸੋਹਣੇ ਆ, ਤੇਈ ਹਜ਼ਾਰ ਦੀ ਦੇ ਦੇਣੀ ਆ।
ਚਵਾਈ ਚੁਈ ਚੰਗੀ ਲੱਗੀ ਹੋਈ।
ਚਵਾਈ ਚੂਈ ਬਾਈ ਦੱਸਦਾ ਪੂਰੀ ਚੰਗੀ ਲੱਗੀ ਹੈ ਤੇ ਵਜਨ ਵੀ ਬਹੁਤ ਹੈ। ਜੇ ਕਿਸੇ ਛੋਟੇ ਪਰਿਵਾਰ ਨੇ ਲੈਣੀ ਹੋਵੇ, ਬਿਲਕੁਲ ਸਸਤੇ ਮੁੱਲ ਦੀ ਵੱਛੀ ਤੇਈ ਹਜ਼ਾਰ ਦੀ ਦੇ ਦੇਣੀ, ਵਿੱਚੋਂ ਛੋਟ ਛੱਪਾ ਮਾਣ ਤਾਣ ਹੋ ਜੂ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਊ। ਦੋ ਪਸ਼ੂ ਸੇਲ ਹੈ, ਦੋਵਾਂ ਦੇ ਦੁੱਧ ਮੱਝਾਂ ਵਰਗਾ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਐਚ ਐਫ ਨਸਲ ਦੀ ਵਹਿੜ ਹੈ ਨਹੀਂ।
ਉਹ ਤਾਂ ਛੇ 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 ਫੈਟ ਆ ਜਾਂਦੀ ਹੈ ਜੀ।
ਠੀਕ ਹੈ, ਸਾਢੇ ਛੇ ਬਾਈ ਕਹਿੰਦਾ ਫੈਟ ਆਉਂਦੀ ਆ, ਸੀਲ ਸਾਊ ਪੂਰੀ ਆ, ਤੇਈ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਤੇ ਸੀਲ ਸਭ।
ਅੱਠ ਕਿਲੋ ਦੁੱਧ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ ਆ ਕੇ, ਦੋ ਟਾਈਮ ਚੋ ਲਿਓ ਭਾਵੇਂ ਚਾਰ ਟਾਈਮ ਚੋ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੇ ਦੋ ਨਗ, ਇੱਕ ਨੰਬਰ ਗੱਭਣ ਜਰਸੀ ਦੂਜੇ ਸੂਏ ਸੂੰਦੀ ਆ, ਵੀਹ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਬਾਈ ਤੇਈ ਕਿਲੋ ਦੁੱਧ ਪਿਆ ਜੂ, ਪਝੱਤਰ ਹਜ਼ਾਰ ਮੁੱਲ ਹੈ, ਵਿੱਚੋਂ ਮਾਣ ਤਾਣ ਹੋ ਜੂ। ਇਹ ਜੋੜੀ ਸੇਲ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਜੇ ਕੋਈ ਗੱਭਣ ਜਰਸੀ ਲੈਣ ਦਾ ਚਾਹਵਾਨ ਤਾਂ ਗੱਭਣ ਲੈ ਜੇ, ਜੇ ਕੋਈ ਸੂਈ ਸਵਾਈ ਛੋਟੇ ਭਾਅ ਵਾਲੀ ਵਹਿੜ ਲੈਣ ਦਾ ਚਾਹਵਾਨ ਤੇ ਦੋ ਨੰਬਰ ਸੂਈ ਸਵਾਈ ਅੱਠ ਕਿਲੋ ਦੁੱਧ ਹੈ, ਮਹੀਨੇ ਸਵਾ ਮਹੀਨੇ ਦੀ ਸੂਈ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।